ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਅਸੀਂ ਪਹੁੰਚੇ ਹਾਂ ਪਿੰਡ ਅੱਕਾਂਵਾਲੀ ਹੋਈ ਹੈ, ਸਾਡੇ ਪਿੰਡ ਹੀ ਹੈ ਬੰਦਾ, ਤੁਹਾਨੂੰ ਮਿਲਾਵਾਂਗੇ ਉਹਦੇ ਨਾਲ। ਅਸੀਂ ਅੱਜ ਉਹਨਾਂ ਕੋਲੇ ਪਹੁੰਚੇ ਸੀ ਸਾਡੇ ਟਿੱਬਿਆਂ ਦੀ ਲੋਕੇਸ਼ਨ ਤੇ, ਉਹ ਬੱਕਰੀਆਂ ਚਾਰਨ ਆਏ ਹੋਏ ਸੀ ਇੱਧਰ। ਬੰਦਾ ਬੱਕਰੀਆਂ ਚਾਰਦਾ ਤੇ Song ਵੀ ਲਿਖਦਾ ਹੈ, ਉਹ ਅੱਜ ਤੁਹਾਡੇ ਨਾਲ ਉਹਦੀ ਗੱਲਬਾਤ ਕਰਾਵਾਂਗੇ। ਇੱਧਰ ਉਹਨਾਂ ਦਾ ਮਾਲ ਵੀ ਦਿਖਾ ਦੇ ਬਈ। ਤੇ ਆ ਜਾਓ, ਉਹਨੂੰ ਤੁਹਾਡੇ ਵੀਰ ਕੋਲੇ ਲੈ ਚੱਲਦੇ ਹਾਂ ਆਪਾਂ ਸਾਨੂੰ ਉਹ ਬਾਈ ਕੋਲੇ ਜਿਹੜੇ ਨੇ ਗਾਣੇ ਲਿਖੇ ਨੇ ਤੇ ਕਈ ਕਲਾਕਾਰਾਂ ਨੂੰ ਗਾਣੇ ਦਿੱਤੇ ਵੀ ਹੈ, ਤੇ ਸਪੋਰਟ ਕਰਿਆ ਕਰੋ ਇਹੋ ਜਿਹੇ ਬੰਦਿਆਂ ਨੂੰ। ਤੇ ਆਜੋ ਲੈ ਚੱਲਦੇ ਹਾਂ ਤੁਹਾਨੂੰ ਉਹ ਬਾਈ ਕੋਲੇ। ਉਧਰ ਸਾਹਮਣੇ ਬੈਠੇ ਉਹਨੂੰ ਕੈਮਰਾਮੈਨ ਜੀ ਸਾਹਮਣੇ ਦਿਖਾਓ, ਬੰਦੇ ਬੈਠੇ, ਆਪਾਂ ਉਹਨਾਂ ਦੇ ਕੋਲੇ ਲੈ ਕੇ ਚੱਲਾਂਗੇ। ਆ ਉਹਨਾਂ ਦਾ ਮਾਲ ਖੜਾ ਹੈ ਸਾਹਮਣੇ, ਦੇਖੋ ਬੰਦੇ ਬੈਠੇ, ਦੇਖ ਦੇਖ ਆਪਣਾ ਦਿਖ ਰਹੇ ਹੋਣਗੇ, ਬਾਕੀ ਤੁਹਾਨੂੰ ਕੋਲੇ ਜਾ ਕੇ ਦਿਖਾਉਂਦੇ ਆ। ਆਜੋ ਜੀ ਦੋਸਤੋ, ਤੁਹਾਨੂੰ ਲੈ ਚੱਲਦੇ ਹਾਂ ਬਾਈ ਕੋਲੇ, ਜਿਹੜਾ ਉਹ ਬੈਠਾ ਸਾਹਮਣੇ। ਕਰਾਉਂਦੇ ਆ ਬਾਈ ਨਾਲ ਗੱਲਬਾਤ। ਤੇ ਬਾਈ ਨੇ ਕਿੰਨੇ ਕਿਹੜੇ ਕਿਹੜੇ ਕਲਾਕਾਰਾਂ ਨਾਲ ਗਾਣੇ ਕੀਤੇ ਨੇ, ਗਾਣੇ ਕਰਦਾ ਵੀ ਹੈ ਤੇ ਕਰਦਾ ਵੀ ਰਹੂਗਾ। ਤੇ ਬਾਈ ਨਾਲ ਕਰਾਉਂਦੇ ਗੱਲ। ਹੋਰ ਬਾਈ ਕੀ ਹਾਲ ਨੇ?
ਵਧੀਆ ਬਾਈ ਜੀ, ਵਧੀਆ।
ਆ ਬੈਠਾ ਆਨੰਦ ਮਾਣ ਰਿਹਾ ਸ਼ਾਮੇ, ਹੁਣ ਦਸ ਮਿੰਟ ਬੈਠੇ ਨੇ, ਆਰਾਮਦਾਰੀ ਕਰ ਰਹੇ ਨੇ। ਇਹ ਬਾਈ ਨੇ ਇੱਥੇ। ਹੋਰ ਠੀਕ ਹੈ ਬਾਈ?
ਠੀਕ ਹੈ ਬਾਈ।
ਕਿਵੇਂ ਸੁੱਖਿਆ ਉਹ, ਕਿਵੇਂ ਚੌਂਕ?
ਠੀਕ ਆ ਬਾਈ ਗੱਗੂ।
ਠੀਕ ਹੈ, ਵਧੀਆ।
ਹੂੰ, ਵਧੀਆ ਜੀ, ਵਧੀਆ ਵਧੀਆ।
ਹੋਰ ਬਾਈ ਫੜੀ ਖੜਾ ਹੋ ਜਾ ਮਾੜਾ ਜਿਹਾ ਇੱਧਰ ਨੂੰ। ਤੇ ਆਪਾਂ ਤੁਹਾਡੇ ਮਿਲਣ ਆਏ ਸੀ ਅੱਜ,
ਦੱਸੋ ਜੀ।
ਮੈਂ ਕਿਹਾ ਚਲੋ ਬਾਈ ਨਾਲ ਵੀ ਗੱਲਬਾਤ ਕਰਾ ਦਈਏ ਆਪਾਂ ਨਾ। ਅੱਜ ਗਾਣੇ ਵਗੈਰਾ ਲਿਖਦੇ ਵੀ ਹੋ ਤੁਸੀਂ, ਕਰ ਆਪਣਾ ਗਾਣੇ ਕਰੇ ਵੀ ਨੇ, ਤੇ ਉਹ ਹੁਣ ਗਾਣਿਆਂ ਬਾਰੇ ਸਾਨੂੰ ਆਪਦਾ ਚਾਨਣਾ ਪਾਇਓ ਤੁਸੀਂ। ਆਪਾਂ ਇੱਕ ਸਾਈਡ ਜਿੱਤੇ ਹੋ ਜਾਂਦੇ ਹਨਾ, ਆਪਾਂ ਉਧਰ ਸਾਈਡ ਜਿੱਤੇ ਚਲੇ ਜਾਂਦੇ ਆ, ਬਾਈ ਨਾਲ ਸਾਈਡ ਜਿੱਤੇ ਜਾ ਕੇ ਕਰਦੇ ਆ ਗੱਲ ਉਧਰ।
ਕੋਈ ਗੱਲ ਨਹੀਂ, ਉਧਰ ਵਗ ਚੱਲੀਏ।
ਤੇ ਬੰਦ ਕਰ ਲੈ ਤੂੰ।
ਚੱਲ।
ਬਾਈ ਜੀ, ਜਿਹੜੇ ਤੁਸੀਂ ਹੁਣ ਤੱਕ ਗਾਣੇ ਕਰੇ ਨੇਗੇ, ਕਿੰਨੇ ਕੁ ਗਾਣੇ ਕਰ ਚੁੱਕੇ ਤੁਸੀਂ ਹੁਣ ਤੱਕ?
ਆਪਣੇ ਪੰਜ ਛੇ ਗੀਤ ਹੋਏ ਆ।
ਪੰਜ ਛੇ ਗਾਣੇ ਆਏ ਨੇਗੇ, ਤੇ ਉਹ ਕਿੰਨੇ ਕਿਹੜੇ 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 ਕਲਾਕਾਰਾਂ ਨਾਲ ਗਾਣੇ ਤੁਸੀਂ ਜਿਹੜੇ ਕਰੇ- ਆਪਣਾ ਕੀਤੇ ਹੋਏ ਨੇ?
ਇੱਕ ਪਹਿਲਾ ਗੀਤ ਆਇਆ ਸੀ ਆਪਣਾ, ਪ੍ਰੀਤ ਨਗਾਹ ਨੇ ਕੀਤਾ ਸੀ, ਕੁੜੀ ਮਿੱਤਰੋ ਸਰੋਂ ਦੇ ਫੁੱਲ ਵਰਗੀ।
ਠੀਕ ਹੈ ਜੀ।
ਦੂਜਾ ਆਪਣਾ ਕੁਲਦੀਪ ਕੰਠ ਨੇ ਕੀਤਾ, ਫਿਰ ਰਚਨਾ ਅਠਵਾਲ ਨੇ ਕੀਤਾ ਇੱਕ ਸੋਲੋ ਗੀਤ,
ਠੀਕ ਹੈ ਜੀ।
ਤੇ ਹੋਰ ਕਈ ਗੀਤ ਆਏ ਨੇ।
ਕੈਮਰਾਮੈਨ ਜੀ ਥੋੜਾ ਜਿਹਾ ਕਲੋਜ਼ ਆਓ, ਇਹਨਾਂ ਦਾ ਬਾਈ ਦੀ ਆਵਾਜ਼ ਆਪਣਾ ਕਲੀਅਰ ਆਊਗੀ ਆਵਾਜ਼, ਥੋੜਾ ਜਿਹਾ ਕਲੋਜ਼ ਆ ਕੇ ਕਰੋ। ਅੱਛਾ ਵੀ ਤੁਸੀਂ ਮਤਲਬ ਇਹਨਾਂ ਕਲਾਕਾਰਾਂ ਨੇ ਤੁਹਾਡੇ ਗਾਣੇ ਕਰੇ ਹੋਏ ਨੇ?
ਹਾਂਜੀ।
ਗਾਣੇ ਹੁਣ ਵੀ ਲਿਖਦੇ ਹੋ ਤੁਸੀਂ ਕੰਟੀਨਿਊ ਗਾਣੇ ਲਿਖਣੇ?
ਹਾਂ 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 ਹਾਂ, ਹੁਣ ਲਿਖ ਦਿਆਂਗੇ।
ਗਾਣੇ ਲਿਖਦੇ ਹੋ ਤੁਸੀਂ ਅੱਗੇ? ਗਾਣੇ ਤੁਸੀਂ ਹੁਣ ਹੁਣ ਵੀ ਹੋਰ ਵੀ ਬਣਾ ਰੱਖੇ ਨੇ ਗਾਣੇ?
ਹੋਰ ਵੀ ਬਣਾ ਰੱਖਿਆ ਜੀ। ਹਾਂ
ਅੱਛਾ, ਹੁਣ ਕਿਸੇ ਕਲਾਕਾਰ ਨੂੰ ਦੇਣ ਦੀ ਸ- ਅੱਛਾ ਆਪਣਾ
ਹਾਂ, ਦੇ ਦਿਆਂਗੇ ਜੇ ਕੋਈ ਕਈ ਵਾਰ ਕੋਈ ਕਿਸੇ ਕਲਾਕਾਰ ਨੂੰ ਗੀਤ ਜੇ।
ਹੋ ਸਕਦਾ ਆਪਣੀ ਵੀਡੀਓ ਹੈ ਜਿਹੜੀ ਉਹ ਕਿਸੇ ਨਾ ਕਿਸੇ ਕਲਾਕਾਰ ਤੱਕ ਪਹੁੰਚ ਜੇ, ਆਪਾਂ ਨਾਲ ਕੰਟੈਕਟ ਕਰਨਾ।
ਹਾਂ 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 ਹਾਂ, ਦੇ ਦਿਆਂਗੇ, ਹਾਂ ਕੋਈ ਗੱਲ।
ਤੁਹਾਡਾ ਕੰਟੈਕਟ ਨੰਬਰ ਵੀ ਬੋਲ ਦਿਓ ਵਿੱਚ।
ਠੀਕ ਆ।
ਪਹਿਲਾਂ ਤੁਹਾਡਾ ਕ- ਤੁਸੀਂ ਆਪਾਂ ਗਾਣਾ ਤੁਹਾਡੇ ਤੋਂ ਕੋਈ ਨਾ ਕੋਈ ਗਾਣਾ ਸੁਣਾਂਗੇ ਆਪਾਂ, ਫਿਰ ਤੁਸੀਂ ਉਹ ਗਾਣੇ ਦੇ ਵਿੱਚ ਉਸ ਤੋਂ ਬਾਅਦ ਆਪਦਾ ਕੰਟੈਕਟ ਨੰਬਰ ਜਿਹੜਾ ਸਾਨੂੰ ਸ਼ੇਅਰ ਕਰ ਦਿਓ, ਤਾਂ ਜੋ ਆਪਣੇ ਕਿਸੇ ਨਾ ਕਿਸੇ ਦੋਸਤ ਕੋਲ ਜਾ ਵਜੇ, ਜਿਹਦਾ ਕਿ ਕਿਸੇ ਨਾ ਕੋਈ ਕਿਸੇ ਕਲਾਕਾਰ ਨਾਲ ਕਿਸੇ ਨਾਲ ਵਧੀਆ ਨਾਲ ਰਿਲੇਸ਼ਨ ਨੇ ਕਿਸੇ ਨਾਲ, ਤਾਂ ਉਹ ਜਿਹੜਾ ਤੁਹਾਡਾ ਗਾਣਾ ਕੋਈ ਵਧੀਆ ਕਲਾਕਾਰ ਕਰ ਸਕੇ, ਆਪਾਂ ਉਮੀਦ ਕਰਦੇ ਹਾਂ।
ਠੀਕ ਹੈ। ਕੋਈ ਗੱਲ ਨਹੀਂ। ਠੀਕ ਠੀਕ ਹੈ ਜੀ,
ਠੀਕ ਹੈ ਜੀ। ਹੁਣ ਤੁਸੀਂ ਸਾਨੂੰ ਕੋਈ ਆਪਦਾ ਲਿਖਿਆ ਹੋਇਆ ਜਿਹੜਾ ਕੋਈ Song ਹੈ, ਉਹ ਤੁਸੀਂ ਸਾਡੇ ਨਾਲ ਸ਼ੇਅਰ ਕਰਨਾ ਚਾਹੋਗੇ?
ਲਾਜ਼ਮੀ ਕਰਾਂਗੇ ਜੀ। ਇੱਕ ਆਪਣਾ
ਹਾਂਜੀ, ਵੀਰ ਤੋਂ ਸੁਣ- ਸੁਣਦੇ ਹਾਂ ਜੀ ਵੀਰ ਤੋਂ ਗਾਣਾ, ਇਹ ਇੰਜੋਏ ਕਰਿਓ ਗਾਣਾ ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਜਰੂਰ। ਬਾਈ ਹੁਣ ਗਾਣਾ ਸੁਣਾਉਣਗੇ ਆਪਾਂ ਨੂੰ।
ਇੱਕ ਆਪਾਂ ਗੀਤ ਲਿਖਿਆ ਸੀਗਾ ਬਾਈ, ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਉਦੋਂ ਗੀਤ ਲਿਖਿਆ ਸੀ, ਬਹੁਤ ਵਧੀਆ ਗੀਤ ਸੀ।
ਠੀਕ ਹੈ ਜੀ।
ਉਹ ਤੁਹਾਨੂੰ ਚਾਰ ਲਾਈਨਾਂ ਸੁਣਾ ਦੇਣਾ ਮੈਂ।
ਬਾਈ ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ ਗਾਣਾ ਤੁਸੀਂ ਲਿਖਿਆ ਹੈਗਾ, ਤਾਂ ਸਾਨੂੰ ਫਿਰ ਜੋ ਸਾਡੇ ਦੋਸਤ ਸਰੋਤੇ ਵੀ ਸਾਡੇ ਸੁਣਨਾ ਚਾਹਣਗੇ, ਬਾਈ ਨੂੰ ਤਾਂ ਸਾਰੇ ਹੀ ਪਿਆਰ ਕਰਦੇ ਨੇਗੇ, ਤੇ ਬਾਈ ਦੀ ਤੁਸੀਂ ਉਹਦੇ ਗੈਰ ਹਾਜ਼ਰੀ ਦੇ ਵਿੱਚ ਤੁਸੀਂ ਉਹਨਾਂ ਦੇ ਉੱਤੇ ਇੱਕ ਗਾਣਾ ਲਿਖਿਆ, ਸਾਨੂੰ ਵੀ ਚੰਗਾ ਲੱਗਾ ਸੁਣ ਕੇ।
ਹਾਂਜੀ। ਹਾਂਜੀ ਹਾਂਜੀ,
ਸਾਡੇ ਦੋਸਤਾਂ ਨਾਲ ਜਰੂਰ ਸ਼ੇਅਰ ਕਰੋ ਗਾਣਾ।
ਜ਼ਰੂਰ ਕਰਾਂਗੇ ਜੀ।
ਸੁਣੋ ਦੋਸਤੋ ਗਾਣਾ ਬਾਈ ਤੋਂ।
ਛੱਡ ਕੇ ਸਦਾ ਲਈ ਦੂਰ ਹੋ ਗਿਆ, ਜਿਹੜਾ ਪਲ ਵੀ ਨਾ ਹੋਇਆ ਕਦੇ ਦੂਰ ਸੀ। ਕੌਣ ਜਾਣਦਾ ਸੀ ਸਾਡਾ ਜ਼ਿਲ੍ਹਾ ਮਾਨਸਾ, ਤੂੰ ਕੀਤਾ ਪੀਬੀ ਇਕੱਤੀ ਨਾਲ ਮਸ਼ਹੂਰ ਸੀ। ਮਾਰਦੀ ਚੰਘਿਆੜਾਂ ਤੇਰੀ ਮਾਂ ਵੇ, ਫਿਕਰ ਤੇਰੇ ਦੇ ਵਿੱਚ ਪਿਓ ਪਿਆ। ਅੱਖਾਂ ਖੋਲ ਕੇ ਤਾਂ ਵੇਖ ਉੱਠ ਪੁੱਤ ਵੇ, ਤੇਰੀ ਮੌਤ ਤੇ ਵਰਲਡ ਸਾਰਾ ਰੋ ਪਿਆ। ਅੱਖਾਂ ਖੋਲ ਕੇ ਤਾਂ ਵੇਖ ਉੱਠ ਪੁੱਤ ਵੇ, ਤੇਰੀ ਮੌਤ ਤੇ ਵਰਲਡ ਸਾਰਾ ਰੋ ਪਿਆ। ਕਿਵੇਂ ਝੱਲੂਗੀ ਵਿਛੋੜਾ ਤੇਰਾ ਸੋਹਣਿਆ, ਕੌਣ ਪਿਆਰ ਨਾਲ ਆਖੂ ਮੈਨੂੰ ਮਾਂ ਵੇ। ਸਾਰੇ ਦੇਸਾਂ ਪਰਦੇਸਾਂ ਵਿੱਚ ਪੁੱਤਰਾ, ਸਦਾ ਗੂੰਜਦਾ ਰਹੂਗਾ ਤੇਰਾ ਨਾਂ ਵੇ। ਮੈਂ ਤੇਰੇ ਪਿੱਛੇ ਦੇ ਦਿੰਦੀ ਜਾਨ ਵੇ, ਉਸ ਰੱਬ ਮੂਹਰੇ ਕਿਸੇ ਦਾ ਨਾ ਭਉ ਪਿਆ। ਅੱਖਾਂ ਖੋਲ ਕੇ ਤਾਂ ਵੇਖ ਉੱਠ ਪੁੱਤ ਵੇ, ਤੇਰੀ ਮੌਤ ਤੇ ਵਰਲਡ ਸਾਰਾ ਰੋ ਪਿਆ। ਅੱਖਾਂ ਖੋਲ ਕੇ ਤਾਂ ਵੇਖ ਉੱਠ ਪੁੱਤ ਵੇ, ਤੇਰੀ ਮੌਤ ਤੇ ਵਰਲਡ ਸਾਰਾ ਰੋ ਪਿਆ। ਨਾਟ ਗਿਆਰਾਂ ਕੌਣ ਵਿੱਚ ਲਾਊਗਾ, ਫੋਰਚੂਨਰ ਖੜੀ ਆ ਤੇਰੀ ਕਾਰ ਵੇ। ਮੇਰੇ ਕੱਢ ਲੈ ਕਲੇਜੇ ਰੁੱਗ ਸੋਹਣਿਆ, ਲੈ ਕੇ ਤੂੰ ਗਿਆ ਸੀ ਜਿਹੜੀ ਥਾਰ ਵੇ। ਮਾਂ ਨੂੰ ਨੀ ਹੀਰਾ ਪੁੱਤ ਮਿਲਣਾ, ਜਿਹਦੀ ਜਾਨ ਨੂੰ ਤੂੰ ਦੁੱਖਾਂ 'ਚ ਪਰੋ ਗਿਆ। ਅੱਖਾਂ ਖੋਲ ਕੇ ਤਾਂ ਵੇਖ ਉੱਠ ਪੁੱਤ ਵੇ, ਤੇਰੀ ਮੌਤ ਤੇ ਵਰਲਡ ਸਾਰਾ ਰੋ ਪਿਆ। ਅੱਖਾਂ ਖੋਲ ਕੇ ਤਾਂ ਵੇਖ ਉੱਠ ਪੁੱਤ ਵੇ, ਤੇਰੀ ਮੌਤ ਤੇ ਵਰਲਡ ਸਾਰਾ ਰੋ ਪਿਆ।
ਸੌਂਕ ਨਾ ਹਵੇਲੀ ਤੈਂ ਸੀ ਪਾਈ ਵੇ, ਨਿਆਣੀ ਉਮਰ ਚ ਕੀਤੀਆਂ ਤਰੱਕੀਆਂ। ਕਿਵੇਂ ਮੈਂ ਭੁਲਾਊਂ ਦੱਸ ਸੋਹਣਿਆ, ਜਿਹੜੀ ਮਾਂ ਨੂੰ ਸੀ ਮੋਹ ਨਾ ਪਾਉਂਦਾ ਜੱਫੀਆਂ। ਅੱਕਾਂਵਾਲੀ ਵਾਲਾ ਗੀਤ ਲਿਖਦਾ ਲਿਖਦਾ ਵੀ ਫਲੀਆ ਤਾਂ ਰੋ ਪਿਆ। ਅੱਖਾਂ ਖੋਲ ਕੇ ਤਾਂ ਵੇਖ ਉੱਠ ਪੁੱਤ ਵੇ, ਤੇਰੀ ਮੌਤ ਤੇ ਵਰਲਡ ਸਾਰਾ ਰੋ ਪਿਆ, ਤੇਰੀ ਮੌਤ ਤੇ ਵਰਲਡ ਸਾਰਾ ਰੋ ਪਿਆ। ਇਹ ਆਪਾਂ ਗੀਤ ਲਿਖਿਆ।
ਬਹੁਤ ਬਹੁਤ ਸੋਹਣਾ ਗਾਣਾ ਲਿਖਿਆ ਬਾਈ ਜੀ। ਬਾਈ ਦੀ ਯਾਦ ਦੇ ਵਿੱਚ ਤੁਸੀਂ ਇੰਨਾ ਸੋਹਣਾ ਗਾਣਾ ਤੁਸੀਂ ਉਹਨਾਂ ਨੂੰ ਪੇਸ਼ ਕਰਿਆ। ਹੋ ਸਕਦਾ ਆਪਣੀ ਵੀਡੀਓ ਉਹਨਾਂ ਤੱਕ ਵੀ ਜਾਵੇ, ਉਹਨਾਂ ਦੇ ਘਰਦਿਆਂ ਤੱਕ ਵੀ ਜਾਵੇ, ਤਾਂ ਗੀਤ ਨੂੰ ਸੁਣ ਕੇ ਉਹਨਾਂ ਦੇ ਵੀ ਮਤਲਬ ਦਿਲ ਨੂੰ ਸਕੂਨ ਮਿਲੇ ਨਾ ਵੀ ਸਾਡੇ ਬੱਚੇ ਨੂੰ ਇੰਨਾ ਪਿਆਰ ਕਰਦਾ ਸੀਗਾ ਕੋਈ, ਹੈ ਨਾ।
ਹਾਂਜੀ,
ਇੰਨਾ ਵਰਲਡ ਵਰਲਡ ਦੀ ਗੱਲ ਕੀਤੀ ਹੈ ਤੁਸੀਂ, ਬਹੁਤ ਸੋਹਣਾ ਮਤਲਬ ਸੰਸਾਰ ਦੇ ਬਾਕੀ ਵਰਲਡ ਫੇਮਸ ਸੀਗਾ ਬਾਈ।
ਫੇਮਸ ਸੀ।
ਬਾਈ ਨੂੰ ਤਾਂ ਕੋਈ ਭੁੱਲ ਹੀ ਨਹੀਂ ਸਕਦਾ ਹੈਗਾ, ਸਾਰੀ ਉਮਰ ਨਹੀਂ ਭੁੱਲ ਸਕਦਾ, ਜਿਹਨੇ ਮਾਨਸਾ ਦਾ ਨਾਂ ਆਪਣੇ ਡਿਸਟ੍ਰਿਕਟ ਦਾ ਪੂਰੇ ਵਰਲਡ ਦੇ ਵਿੱਚ।
ਉੱਚਾ ਕਰਿਆ, ਕੌਣ ਜਾਣਦਾ ਸੀ? ਹਾਂ,
ਵਰਲਡ ਬਹੁਤ ਮਾਣ ਵਾਲੀ ਗੱਲ ਹੈ। ਜਿਵੇਂ ਕਹਿੰਦੇ ਵੀ ਵਰਲਡ ਦੇ ਕਲਾਕਾਰਾਂ ਦੇ ਵਿੱਚ ਉਹ ਰੈਂਕ, ਜਿਵੇਂ ਕਹਿੰਦੇ ਲਿਸਟ ਦੇ ਜਾਰੀ ਕਰਦੇ ਹੁੰਦੇ ਨੇ ਨਾ, ਇੱਕ ਵਰਲਡ ਲਿਸਟ ਨੂੰ ਜਾਰੀ ਹੁੰਦੀ, ਉਹਦੇ ਵਿੱਚ ਚੌਥੇ ਪੰਜਵੇਂ ਨੰਬਰ ਤੇ ਸੀਗਾ ਬਾਈ। ਕਹਿੰਦਾ ਮੈਂ ਪਹਿਲੇ ਨੰਬਰ ਤੇ ਆਉਣਾ ਸੀਗਾ, ਜੇ ਜਿਉਂਦਾ ਰਹਿੰਦਾ ਤਾਂ ਪਹਿਲੇ ਨੰਬਰ ਤੇ ਉਹ ਆਉਂਦਾ ਹੀ ਆਉਂਦਾ।
ਆਉਂਦਾ।
ਬਹੁਤ ਸੋਹਣਾ ਗਾਣਾ ਲਿਖਿਆ ਬਾਈ ਜੀ ਤੁਸੀਂ ਫਲੀ ਜੀ। ਇੰਨਾ ਤੁਹਾਡੇ ਮੈਂ ਕਹਿੰਦਾ ਵੀ ਤੁਸੀਂ ਇੱਦਾਂ ਦੇ ਗਾਣੇ ਲਿਖਦੇ ਰਹੋ, ਲੋਕਾਂ ਤੱਕ ਪਹੁੰਚਾਉਂਦੇ ਰਹੋ। ਤੁਹਾਨੂੰ ਸਾਡੀ ਵੀ ਸਾਡੀ ਵੀ ਇੱਕ ਕੋਸ਼ਿਸ਼ ਰਹੂਗੀ ਵੀ ਤੁਹਾਨੂੰ ਅਸੀਂ ਲੋਕਾਂ ਦੇ ਅੱਗੇ ਲੈ ਕੇ ਆਈਏ। ਤੁਹਾਡੇ ਵਰਗੇ ਹੀਰੇ ਬੰਦੇ ਜਿਹੜੇ ਵਿੱਚ ਬੈਠੇ ਨੇਗੇ, ਜਿਨ੍ਹਾਂ ਨੂੰ ਆਪਾਂ ਲੋਕ ਸੋਚਦੇ ਹਨਾ, ਜਿਵੇਂ ਤੁਸੀਂ ਆ ਲੋਕ ਇਹਨਾਂ ਕੰਮਾਂ ਨੂੰ ਆਪਣੇ ਨੂੰ ਛੋਟਾ ਸਮਝਦੇ ਨੇ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਪਰ ਬੰਦੇ ਦੀ ਜਿਹੜੀ ਸੋਚ ਹੈ ਉਹ ਸਭ ਤੋਂ ਵੱਡੀ ਚੀਜ਼ ਹੁੰਦੀ ਆ।
ਸੋਚ ਛੋਟੀ
ਹੁਣ ਤੁਸੀਂ ਆ ਮਤਲਬ ਇੰਨਾ ਟਾਈਮ ਤੁਸੀਂ ਖੇਤਾਂ ਦੇ ਵਿੱਚ ਸਪੈਂਡ ਕਰਦੇ ਹੋ, ਫਿਰ ਵੀ ਤੁਸੀਂ ਆ ਚੀਜ਼ਾਂ ਨੂੰ ਪਿਆਰ ਕਰਦੇ ਹੋ, ਲਿਖਦੇ ਹੋ, ਤੁਸੀਂ ਲਿਖਣ ਦਾ ਸ਼ੌਂਕ ਰੱਖਦੇ ਹੋ, ਤਾਂ ਬਹੁਤ ਸੋਹਣੀ ਗੱਲ ਹੈ ਤੁਹਾਡੇ ਵਾਸਤੇ। ਤਾਂ ਅਸੀਂ ਦੋਸਤੋ ਬਾਈ ਜੀ ਨਾਲ ਕਿਵੇਂ ਲੱਗਾ ਸਾਨੂੰ ਬਾਈ ਦਾ ਗਾਣਾ, ਬਾਈ ਦਾ ਗਾਣਾ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਆਪਣੇ ਸਾਰੇ ਲੋਕਾਂ ਤੱਕ ਇਹ ਗਾਣਾ ਆਪਣਾ ਪਹੁੰਚ ਸਕੇ ਬਾਈ ਦਾ। ਤੇ ਹੋ ਸਕਦਾ ਬਾਈ ਦੁਬਾਰਾ ਵੀ ਗਾਣਾ ਕਰੇ, ਗਾਣਾ ਰਿਕਾਰਡ ਵੀ ਕਰਾ ਦਈਏ ਆਪਾਂ ਗਾਣਾ ਇਹਦਾ ਬਾਈ ਦਾ, ਤੇ ਕਿਸੇ ਨਾ ਕਿਸੇ ਕਲਾਕਾਰ ਤੋਂ ਗਵਾਈਏ ਆਪਾਂ। ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਜੋ ਕਿਸੇ ਨਾ ਕਿਸੇ ਚੰਗੇ ਕਲਾਕਾਰ ਤੱਕ ਪਹੁੰਚ ਸਕੇ, ਕੋਈ ਸਪੋਰਟ ਕਰ ਸਕੇ ਬਾਈ ਦੀ ਗਾਣਾ ਰਿਕਾਰਡ ਕਰਨ ਦੇ ਵਿੱਚ। ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਦਾ ਗਾਣਾ ਕਿਵੇਂ ਲੱਗਿਆ। ਧੰਨਵਾਦ ਜੀ।